ਵਾਹਿਗੁਰੂ ਜੀ ਕੀ ਫਤਿਹ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਬੋਲੋ ਬੀਬੀਓ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਕਰੇ ਸਭ ਕੋਈ, ਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨ ਜਾਈ। ਹੋ ਕੁਰਬਾਨ ਜਾਈ ਤੇਰੇ ਨਾਵੈ, ਜਿਸਨੂੰ ਬਖਸ਼ ਲੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ ਰਹਾਉ। ਤੂੰ ਪਾਰੋ ਸੁਆਮੀ ਮੇਰਾ, ਸੰਤਾਂ ਪਰਵਾਸ ਤੇਰਾ। ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਛਾਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਉਹ ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਰੱਬ ਨਾਲ ਜੋੜ ਦੇ, ਰੱਬ ਨਾਲ ਜੋੜ ਦੇ, ਰੱਬ ਨਾਲ ਜੋੜ ਦੇ, ਰੱਬ ਨਾਲ ਜੋੜ ਦੇ।
ਨਾਲ ਜੋੜ ਦੇ, ਰੱਬ ਨਾਲ ਜੋੜ ਦੇ, ਰੱਬ ਨਾਲ ਜੋੜ ਦੇ, ਰੱਬ ਨਾਲ।
ਉਹ ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਕਬੀਰ ਸੇਵਾ ਕੋ ਤੋਏ ਭਲੇ ਏਕ ਸੰਤ ਇਕ ਰਾਮ। ਰਾਮ ਜੁ ਦਾਤਾ ਮੁਕਤ ਕੋ ਸੰਤ ਜੁ ਪਾਵੈ ਆਓ ਜੁਗ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨ ਧੰਨ ਧੰਨ ਬਾਬਾ ਸੁੱਚਾ ਸਿੰਘ ਜੀ ਮਹਾਰਾਜ, ਉਹਨਾਂ ਦੇ ਤਪ ਸਥਾਨ ਤੇ ਆਪਾਂ ਪਹੁੰਚੇ।
ਨਾਮ।
ਮੌਜੂਦਾ ਮਹਾਂਪੁਰਸ਼ ਧੰਨ ਸੰਤ ਬਾਬਾ ਜੋਗਿੰਦਰ ਸਿੰਘ ਜੀ ਅਤੇ ਸਮੂਹ ਫੁਲਵਾੜੀ ਬਾਬਾ ਜੀ ਦੀ ਆਪਾਂ ਹਾਜ਼ਰੀਆਂ ਲਵਾ ਰਹੇ ਹਾਂ। ਸਤਿਕਾਰਯੋਗ ਸੰਤ ਬਾਬਾ ਹਰੀ ਸਿੰਘ ਜੀ ਨੈਕੀ ਵਾਲੇ ਦੀ ਯਾਦ ਦੇ ਵਿੱਚ ਬੈਠੇ ਸਾਰੇ। ਸੋ ਆਓ, ਜਿਨ੍ਹਾਂ ਦੇ ਦਿਨ ਮਨਾਉਂਦੇ ਉਹਨਾਂ ਦੇ ਜੀਵਨ ਤੋਂ ਵੀ ਸੇਧ ਪ੍ਰਾਪਤ ਕਰੀਏ। ਸਿਰਫ ਜਲ ਛਕ ਕੇ ਤੇ ਖੀਰ ਜਾਂ ਲੰਗਰ ਪਕੌੜੇ ਛਕ ਕੇ ਨਾ ਘਰਾਂ ਨੂੰ ਚਲੇ ਜਾਈਏ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਵਹਿ ਕਰਨ ਵਿਚਾਰ। ਸਾਡੇ ਤੋਂ ਪਹਿਲਾਂ ਵੀ ਬੇਅੰਤ ਮਹਾਂਪੁਰਸ਼ਾਂ ਨੇ ਸਮਾਂ ਲਾਇਆ ਹੈ, ਸਾਡੇ ਤੋਂ ਬਾਅਦ ਵੀ ਬੇਅੰਤ ਮਹਾਂਪੁਰਸ਼ਾਂ ਨੇ ਸਮਾਂ ਲਾਉਣਾ ਹੈ। ਬੇਅੰਤ ਮਹਾਂਪੁਰਸ਼ ਪਹੁੰਚੇ, ਸਾਰੇ ਨੇ ਵਾਰੀ ਵਾਰੀ ਹਾਜ਼ਰੀ ਲਾਉਣੀ ਹੈ। ਆਓ ਥੋੜਾ ਜਿਹਾ ਸਮਾਂ ਹੀ ਆਪਾਂ ਲਾਉਣਾ, ਬਸ ਹਾਜ਼ਰੀ ਲਾਉਣੀ ਹੈ। ਸੰਤੋ ਸਾਗਰ ਪਾਰ ਉਤਰੀਐ। ਸਾਰੇ ਕਹੋ, ਸੰਤੋ ਸਾਗਰ
ਪਾਰ ਉਤਰੀਐ।
ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ।
ਸਤਪੁਰਸ਼ ਆਪ ਨਾਮ ਜਪਦੇ ਨੇ, ਹੋਰਨਾਂ ਨੂੰ ਜਪਾਉਂਦੇ ਨੇ, ਆਪਣਾ ਜੀਵਨ ਪਹਿਲਾਂ ਬਣਾਉਂਦੇ ਨੇ, ਫੇਰ ਹੋਰਨਾਂ ਦਾ ਬਣਿਆ ਕਰਦਾ ਹੈ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਐ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਕੋਈ ਕਿਸੇ ਨੂੰ ਵੱਡਾ ਕਹਿੰਦਾ ਹੈ, ਕੋਈ ਕਿਸੇ ਨੂੰ ਵੱਡਾ ਆਖਦਾ ਹੈ। ਵੱਡੀ ਗੱਡੀ ਵਾਲੇ ਨੂੰ ਕਹਿੰਦੇ ਵੱਡਾ ਹੈ, ਕਿਸੇ ਦੀ ਕੋਠੀ ਵੱਡੀ ਆਵੇ ਵੱਡਾ ਬੰਦਾ ਹੈ, ਕਿਸੇ ਕੋਲ ਜ਼ਮੀਨ ਜ਼ਿਆਦਾ ਹੈ ਵੱਡਾ ਹੈ, ਕਿਸੇ ਕੋਲ ਅਹੁਦਾ ਵੱਡਾ ਹੈ ਕਹਿੰਦੇ ਵੀ ਇਹ ਵੱਡਾ ਬੰਦਾ ਹੈ। ਵੱਡਾ ਬੰਦਾ ਕੌਣ ਹੈ? ਧੰਨ ਕੌਣ ਹੈ? ਧੰਨਤਾ ਯੋਗ ਕੌਣ ਹੈ? ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਸਿੱਖ ਪੁੱਛਦੇ ਨੇ, ਬਾਬਾ ਜੀ ਕਿਰਪਾ ਕਰੋ ਵੱਡਾ ਕੌਣ ਹੈ ਇਸ ਸੰਸਾਰ ਦੇ ਵਿੱਚ? ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਵੱਡਾ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ। ਪਹਿਲਾਂ ਖਿਆਲ ਕਰਿਓ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਫੇਰ ਉਹਦਾ ਨਾਮ ਵੱਡਾ ਹੈ। ਰਾਤੀ ਪਰਸੋਂ ਵੀ ਵਿਚਾਰ ਚੱਲੀ ਸੀ, ਉੱਚੇ ਉੱਪਰ ਉੱਚਾ ਨਾਉ। ਤੇ ਪਰਮੇਸ਼ਰ ਤੋਂ ਬਗੈਰ ਜੇ ਦੇਖੀਏ ਸੰਸਾਰ ਦੇ ਵਿੱਚ ਤੇ ਵੱਡਾ ਪਤਾ ਕੌਣ ਹੈ? ਜਿਹਦੇ ਕੋਲ ਨਾਮ ਦੇ ਖਜ਼ਾਨੇ। ਬਾਬਾ ਜੀ ਨਾਮ ਦੇ ਖਜ਼ਾਨੇ ਕਿਹਨਾਂ ਕੋਲ? ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਨਾਮ ਜਪਣ ਵਾਲਿਆਂ ਕੋਲ, ਸਾਧੂਆਂ ਕੋਲ, ਰੱਬ ਦੇ ਪਿਆਰਿਆਂ ਕੋਲ। ਬਾਬਾ ਜੀ ਉੱਥੇ ਬਾਣੀ ਉਚਾਰਨ ਕਰਦੇ ਨੇ, ਭਾਗ ਠੜੇ ਹਰ ਸੰਤ ਤੁਮਾਰੇ। ਸਾਰੇ ਕਹੋ ਭਾਗ ਠੜੇ ਹਰ
ਤੁਮਾਰੇ,
ਜਿਨ ਕਰ ਧਨ ਹਰ ਪਰਵਾਨ ਗਣੀ ਸੇ ਆਏ, ਸਫਲ ਤਿਨਾਂ ਕੇ ਕਾਮਾ। ਜਿਨ੍ਹਾਂ ਕੋਲ ਰੁਪਈਏ ਪੈਸੇ ਸੋਨਾ ਚਾਂਦੀ ਨਹੀਂ, ਨਾਮ ਰੂਪੀ ਧਨ ਹੈ, ਸੰਸਾਰ ਦੇ ਵਿੱਚ ਉਹੀ ਵੱਡੇ ਭਾਗਾਂ ਵਾਲੇ ਹਨ। ਜਿਨ੍ਹਾਂ ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ। ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ।
ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ। ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ।
ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ।
ਭਾਗ ਖੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮ, ਪ੍ਰਵਾਨ ਗਣੀ ਤੇ ਆਏ, ਅਵਰ ਤਿਨਾ ਕੇ ਕਾਮ। ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਵਿੱਚ ਆਏ। ਸਤਿਗੁਰ ਨਾਨਕ ਪ੍ਰਗਟਿਆ। ਸਾਰੇ ਕਹੋ ਸਤਿਗੁਰ ਨਾਨਕ
ਪ੍ਰਗਟਿਆ।
ਮੇਟੀ ਧੁੰਦ ਜਗ ਚਾਨਣ ਹੋਆ। ਸਤਿਗੁਰੂ ਪਾਤਸ਼ਾਹ ਚੋਜ ਕਰਦੇ ਨੇ, ਬੇਅੰਤ ਸਿੱਖਿਆਵਾਂ ਦਿੱਤੀਆਂ ਸਾਨੂੰ। ਇੱਕ ਮੌਕੇ ਪਿਤਾ ਮਹਿਤਾ ਕਾਲੂ ਜੀ ਕਹਿੰਦੇ, ਨਾਨਕ, ਨਾ ਤੇ ਤੂੰ ਮੱਝੀਆਂ ਚਾਰਦਾ, ਉਲਾਂਭੇ ਆਉਂਦੇ, ਨਾ ਤੂੰ ਖੇਤੀ ਦਾ ਕੰਮ ਕਰਦਾ, ਤੈਨੂੰ ਪੜ੍ਹਨ ਭੇਜਿਆ, ਤੂੰ ਬਾਂਦੇ ਨੂੰ ਪੜ੍ਹਾ ਕੇ ਆ ਗਿਆ ਹੈ। ਨਾਨਕ, ਬਾਲਾ ਜੀ ਨੂੰ ਕਿਹਾ, ਜਾਓ ਖਰਾ ਸੌਦਾ ਕਰਕੇ ਆਓ, ਨਾਨਕ ਨੂੰ ਨਾਲ ਲੈ ਜਾਓ। ਕਹਿੰਦੇ, ਨਾਨਕ, ਆਹ 20 ਰੁਪਈਏ ਲੈ ਲੈ। ਉਹਨਾਂ ਸਮਿਆਂ ਦੇ ਹਿਸਾਬ ਨਾਲ ਜੇ ਅੱਜ ਕੱਲ੍ਹ ਆਪਾਂ ਵੇਖੀਏ ਹਿਸਾਬ ਲਾ ਕੇ, ਲੱਖਾਂ ਰੁਪਈਏ ਬਣਦੇ ਸਨ, ਉਹ 20 ਰੁਪਈਏ ਕੀ? ਨਾਨਕ, 20 ਰੁਪਈਏ ਲੈ ਲਾ, ਨਾਲ ਬਾਲੇ ਨੂੰ ਲੈ ਜਾ ਤੇ ਕੋਈ ਖਰਾ ਸੌਦਾ ਕਰਕੇ ਆਵੀਂ, ਚਾਰ ਪੈਸੇ ਵੱਟ ਕੇ ਕੋਈ ਸਾਨੂੰ ਫਾਇਦਾ ਵੀ ਹੋਵੇ। ਫਰੀਦਾ ਜਿਨੀ ਕੰਮੀ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵੀ ਸਾਈਂ ਦੇ ਦਰਬਾਰ। ਗੁਰੂ ਨਾਨਕ ਦੇਵ ਜੀ ਮਹਾਰਾਜ ਚਲੇ ਗਏ, ਚੂਹੜਕਾਣੇ ਦੇ ਜੰਗਲ ਦੇ ਵਿੱਚ ਪਹੁੰਚੇ ਨੇ।
ਉੱਥੇ ਜਾ ਕੇ ਸਾਧੂਆਂ ਦੇ ਦਰਸ਼ਨ ਹੋਏ। ਕਿਨਹੀ ਬਣਜਿਆ ਕਾਂਸੀ ਤਾਂਬਾ, ਕਿਨਹੀ ਲੌਹ ਸੁਪਾਰੀ। ਬਾਣਾ ਸੰਤ ਨਹੀਂ ਹੈ, ਪਰ ਸੰਤ ਮਾਰਗ ਦੀ ਨਿਸ਼ਾਨੀ ਹੈ। ਜਿਹਨੂੰ ਵੇਖ ਕੇ ਰੱਬ ਦੀ ਯਾਦ ਆਵੇ, ਹੋਰ ਕੀ ਚਾਹੀਦਾ ਹੈ? ਗਣਕਾ ਦਾ ਪਾਰ ਉਤਾਰਾ ਹੋ ਗਿਆ। ਗਣਕਾ ਪਾਪਣ ਹੋਏ ਕੇ ਪਾਪਾਂ ਦਾ ਗਲਹਾਰ ਖਲੋਤਾ। ਅਗਲੀ ਪੰਕਤੀ 'ਚ ਕਹਿੰਦੇ, ਮਹਾਪੁਰਖ ਇੱਕ ਚਾਣ ਚੱਕ ਗਣਕਾ ਵਾੜੇ ਆਏ ਖਲੋਤਾ। ਕਹਿੰਦੀ ਰੋਜ਼ ਪਾਪ ਕਰਦੀ ਐ, ਅੱਜ ਰੱਬ ਦੇ ਪਿਆਰੇ ਦੇ ਦਰਸ਼ਨ ਕਰ ਲਾ ਕਿ ਉਹ ਹੱਥ ਦੇ ਵਿੱਚ ਮਾਲਾ ਫੜੀ ਹੋਈ ਸੀ। ਬਾਣੇ ਤੋਂ ਲੱਗਦਾ ਸੀ ਵੀ ਇਹ ਰੱਬ ਦਾ ਪਿਆਰਾ ਹੈ। ਜਿਨ੍ਹਾਂ ਦੇ ਸੰਦੜੇ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ, ਹਉ ਢੁੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਮਿਲਿਆ ਤੇਰਾ ਨਾਮ ਚਿਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਪਿਆਰੇ ਜੀ, ਮੇਲੀ ਉਹਨਾਂ ਪਿਆਰਿਆਂ ਨੂੰ। ਵਾਹਿਗੁਰੂ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਆਵੇ, ਦੇ ਉਹਨਾਂ ਪਿਆਰਿਆਂ। ਦਿਲਾਂ ਦੇ ਸੰਦੜੇ ਦੁਰਮਤ ਵੰਜੈ, ਮਿੱਤਰੇ ਸਾਡੜੇ ਸੇਈ। ਹਉ ਢੂੰਢੇਂਦੀ ਜਾਤ ਸੁਭਾਇ ਜਨ, ਨਾਨਕ ਵਿਰਲੇ ਕੇਈ। ਗੁਰੂ ਨਾਨਕ ਦੇਵ ਜੀ ਮਹਾਰਾਜ ਖਰਾ ਸੌਦਾ ਕਿਵੇਂ ਕਰਦੇ ਨੇ? ਰੱਬ ਦੇ ਪਿਆਰਿਆਂ ਨੂੰ ਭੋਜਨ ਛਕਾ ਕੇ। ਸਾਨੂੰ ਸਿੱਖਿਆ ਦਿੱਤੀ ਬਾਬਾ ਜੀ ਨੇ ਬਈ ਇਸ ਤੋਂ ਵੱਡਾ ਕੋਈ ਸ਼ੁਭ ਕਰਮ ਨਹੀਂ ਹੋ ਸਕਦਾ, ਰੱਬ ਦੇ ਪਿਆਰਿਆਂ ਦੀ ਸੰਗਤ ਦੀ, ਸਤ ਸੰਗਤ ਗੁਰਮੁਖ ਪਿਆਰਿਆਂ ਦੀ ਸੇਵਾ ਕਰਨੀ ਹੈ। ਸੋ ਸਾਨੂੰ ਇਹ ਸਿੱਖਿਆ ਦਿੱਤੀ, ਜਦੋਂ ਆਪਾਂ ਸਤ ਸੰਗਤ ਕਰਦੇ, ਰੱਬ ਦੇ ਪਿਆਰਿਆਂ ਦੀ ਸੰਗਤ ਕਰਦੇ, ਫਿਰ ਕਿਰਪਾ ਹੋ ਜਾਇਆ ਕਰਦੀ ਹੈ। ਸਤਿਗੁਰੂ ਪਾਤਸ਼ਾਹ ਫਰਮਾਉਂਦੇ ਨੇ, ਸਾਧ ਕੇ ਸੰਗ ਸੋਭਾ ਸੁਰ ਦੇਵਾ, ਸਾਧ ਕੇ ਸੰਗ ਧਰਮ ਰਾਏ ਕਰੇ ਸੇਵਾ। ਆਓ, ਇਸ਼ਾਰਾ ਹੋ ਗਿਆ ਹੈ, ਆਪਾਂ ਇੱਕੋ ਧਾਰਨਾ ਹੋਰ ਪੜ੍ਹਨੀ ਹੈ। ਸਤਿਕਾਰਯੋਗ ਮੌਜੂਦਾ ਮਹਾਂਪੁਰਸ਼ ਧੰਨ ਧੰਨ ਸੰਤ ਬਾਬਾ ਜੋਗਿੰਦਰ ਸਿੰਘ ਜੀ ਮਹਾਰਾਜ, ਉਹ ਵੀ ਸਟੇਜ ਤੇ ਪਹੁੰਚ ਚੁੱਕੇ ਨੇ। ਸੋ ਜਦੋਂ ਰੱਬ ਦੇ ਪਿਆਰੇ ਸੰਸਾਰ ਤੇ ਸਰੀਰ ਕਰਕੇ ਵਿਚਰਦੇ ਨੇ, ਉਦੋਂ ਵੀ ਭਲਾ ਕਰਦੇ ਨੇ। ਸਾਰੇ ਇੱਕ ਵਾਰ ਕਹਿ ਦਿਓ, ਧੰਨ ਧੰਨ ਬਾਬਾ ਹਰੀ ਸਿੰਘ ਜੀ ਮਹਾਰਾਜ। ਬੋਲਿਆ ਕਰੋ, ਬੀਬੀਆਂ ਬੋਲਦੀਆਂ, ਭਾਈ ਨਹੀਂ ਬੋਲਦੇ। ਜਦ ਭਾਈਆਂ ਦੀ ਆਵਾਜ਼ ਹੈਗੀ ਜ਼ਿਆਦਾ ਉੱਚੀ ਹੁੰਦੀ, ਬੋਲਦੇ ਘੱਟ ਆ। ਸਾਰੇ ਕਹੋ ਧੰਨ ਧੰਨ ਬਾਬਾ ਹਰੀ ਸਿੰਘ ਜੀ ਮਹਾਰਾਜ। ਹੁਣ ਕਹੋ ਧੰਨ ਧੰਨ ਬਾਬਾ ਸੁੱਚਾ ਸਿੰਘ ਜੀ ਮਹਾਰਾਜ। ਰੱਬ ਦੇ ਪਿਆਰੇ ਜਦੋਂ ਸਰੀਰ ਕਰਕੇ ਸੰਸਾਰ ਤੇ ਹੁੰਦੇ ਨੇ, ਉਦੋਂ ਵੀ ਨਾਮ ਜਪਾਉਂਦੇ ਨੇ। ਜਦੋਂ ਚਲੇ ਜਾਂਦੇ, ਉਦੋਂ ਬਰਸੀਆਂ ਦੇ ਰੂਪ ਦੇ ਵਿੱਚ ਸੰਗਤ ਇਕੱਤਰ ਹੁੰਦੀ ਹੈ ਤੇ ਫੇਰ ਗੁਰੂ ਗ੍ਰੰਥ ਸਾਹਿਬ ਦਾ ਜਸ ਕਰਦੇ ਨੇ। ਆਓ ਇੱਕੋ ਹੀ ਆਪਾਂ ਧਾਰਨਾ ਪੜ੍ਹਨੀ ਹੈ, ਹੋਈਆਂ ਭੁੱਲਾਂ ਦੀ ਮਾਫੀ। ਅਸੀਂ ਅਰਦਾਸ ਕਰਦੇ ਹਾਂ ਸਤਿਕਾਰਯੋਗ ਸੰਤ ਬਾਬਾ ਜੋਗਿੰਦਰ ਸਿੰਘ ਜੀ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਦੇਹ ਅਰੋਗਤਾ ਬਖਸ਼ਿਸ਼ ਕਰਨ, ਜੋ ਕਿ ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣ, ਸੰਗਤਾਂ ਨੂੰ ਬਾਬਾ ਜੀ ਜਥੇ ਸਮੇਤ ਸੇਧ ਦਿੰਦੇ ਰਹਿਣ। ਆਓ ਸੰਤ ਬਾਬਾ ਹਰੀ ਸਿੰਘ ਜੀ ਮਹਾਰਾਜ, ਸੰਤ ਬਾਬਾ ਸੁੱਚਾ ਸਿੰਘ ਜੀ ਮਹਾਰਾਜ ਜੀ ਦੀ ਯਾਦ ਨੂੰ ਮੁੱਖ ਰੱਖਦੇ ਆ ਇੱਕੋ ਧਾਰਨਾ ਪੜ੍ਹਨੀ ਹੈ, ਫਿਰ ਸਮਾਪਤੀ ਹੈ ਜੀ। ਸੰਤਾਂ ਦੇ ਜਾਇਆਂ ਤੇ ਸੰਗਤਾਂ ਦੇ ਲੱਗਦੇ ਮੇਲੇ, ਸੰਤਾਂ ਦੇ ਜਾਇਆਂ ਤੇ ਸੰਗਤਾਂ ਦੇ ਲੱਗਦੇ ਮੇਲੇ। ਸੰਗਤਾਂ ਦੇ ਲੱਗਦੇ ਮੇਲੇ, ਸੰਗਤਾਂ ਦੇ ਲੱਗਦੇ ਮੇਲੇ। ਸੰਤਾਂ ਦੇ ਜਾਇਆਂ ਤੇ ਸੰਗਤਾਂ ਦੇ ਲੱਗਦੇ ਮੇਲੇ, ਸੰਤਾਂ ਦੇ ਜਾਇਆਂ ਤੇ ਸੰਗਤਾਂ ਦੇ ਲੱਗਦੇ ਮੇਲੇ। ਵੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵ ਸਾਕਤ ਬਾਪਰੇ। ਆਰੋ ਸਾਕਤ ਬਾਪਰੇ, ਜੋ ਹਟੈ ਹਟ, ਸੰਤ ਮੂਏ ਕਿਆ ਰੋਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।